ਹਮੇਸ਼ਾ ਇਹ ਕਹਿੰਦਾ ਸੀ ਕਿ ਇਹ ਸ਼ਹਿਰਾਂ ਦੀ ਹੱਦ ਮਿਥੋ, ਇਹ ਖੇਤਾਂ 'ਚ ਜਿਹੜਾ ਕੰਕਰੀਟ ਹੈ ਇਹਨੂੰ ਨਾ ਬੀਜੋ। ਜਿਹੜੀ ਜ਼ਮੀਨ ਉਪਜਾਊ ਨਹੀਂ ਹੈਗੀ ਪਠਾਨਕੋਟ ਤੋਂ ਚੰਡੀਗੜ੍ਹ ਤੱਕ, ਉਹ ਪਿਛਲੇ ਪਾਸੇ ਕੱਚੀਆਂ ਪਹਾੜੀਆਂ, ਇਹ ਜਿਹੜੇ ਸਿਟੀ ਦਾ ਕਨਸੈਪਟ ਹੈ ਉਹ ਸਾਈਡ ਤੇ ਵਸਾ ਦਿਓ, ਨਾਲੇ ਉੱਥੇ ਨੈਚੁਰਲ ਨਾਲੇ ਵੀ ਨਿਕਲਦੇ ਆ, ਪਾਣੀ ਵੀ ਆਉਂਦਾ ਹੈ ਨਾ। ਤੇ ਕੋਸ਼ਿਸ਼ ਕਰਨ ਜੇ ਉਧਰ ਨੂੰ ਨਿਕਲ ਜਾਂਦਾ ਤਾਂ ਚੰਗਾ ਸੀ। ਉਹ ਵੀਰਾਨ ਪਈ ਹੈ ਜ਼ਮੀਨ, ਨਾ ਉੱਥੇ ਕੋਈ ਦਰਖਤ ਲਾਉਂਦਾ ਹੈ, ਨਾ ਉਹ ਜਿਹੜਾ ਡਿਪਾਰਟਮੈਂਟ 'ਚ ਕੋਈ ਮਤਲਬ ਇਸ ਤਰ੍ਹਾਂ ਦੀ ਜਿਹੜੀ ਕੋਈ ਹੁੰਦਾ ਕਿ ਜਿਹਦੇ ਨਾਲ ਕੋਈ ਬਹੁਤ ਜ਼ਿਆਦਾ ਇਨਕਮ ਹੋਵੇ, ਹੈ ਨਾ। ਤੇ ਇਹ ਜਿਹੜੀ ਇਹ ਤਾਂ ਉਪਜਾਊ ਪੱਟੀ ਹੈ, ਇਹਦੇ 'ਚ ਤਾਂ ਇਹ ਤੇ ਤਾਂ ਜਿਹੜਾ ਚੰਡੀਗੜ੍ਹ ਵਧੇ, ਵਧਣਾ ਹੀ ਨਹੀਂ ਸੀ ਚਾਹੀਦਾ ਮੋਹਾਲੀ। ਇਹ ਹਾਈ ਰਾਈਜ਼ ਬਿਲਡਿੰਗਾਂ ਬਣਾਉਂਦੇ, ਉਹਦੀ ਇੱਕ ਲਿਮਿਟੇਸ਼ਨ ਹੋਣੀ ਚਾਹੀਦੀ ਹੈ। ਪੈਲੀ ਜਿਹੜੀ ਇਹ ਨਹੀਂ ਇਹ ਮੁੜ ਕੇ ਕਿਤੇ ਬਣਨੀ ਹੈ, ਇਹ ਪੱਥਰ ਨੇ ਕਿਹੜੇ ਕੰਮ ਆਉਣਾ?
ਸਹੀ।
ਸੱਚ ਆ।
ਹੈ ਨਾ? ਜਿਸ ਤਰ੍ਹਾਂ ਦੇ ਭਵਿੱਖ 'ਚ ਬਲੈਕ ਆਊਟਸ ਹੋਣ ਦੀ ਸੰਭਾਵਨਾ ਹੈ, ਤੁਸੀਂ ਸੋਚੋ 7 ਦਿਨ ਚੰਡੀਗੜ੍ਹ ਬਿਜਲੀ ਬੰਦ ਰਹੇਗੀ ਤੇ ਉਹ ਕਿੱਥੇ ਪਾਣੀ ਬੰਦ ਹੋ ਗਿਆ ਤਾਂ ਕੀ ਕਰਨਗੇ ਉਹ? ਪਿੰਡ 'ਚ ਤਾਂ 100 ਸੋਰਸ ਹੁੰਦੇ ਨਾ ਸਾਡੇ ਤੁਹਾਡੇ ਕੋਲ, ਅਸੀਂ ਜਾ ਸਕਦੇ ਹਾਂ, ਖੇਤਾਂ 'ਚ ਬਹਿ ਜਾਂਗੇ ਥੋੜ੍ਹੇ, ਸਾਡੇ ਕੋਲ ਪਿੰਡਾਂ 'ਚ ਨਲਕੇ ਲੱਗੇ ਆ, ਹਨਾ। ਕੋਈ ਮੈਨੂੰ ਲੱਗਦਾ ਇਹ ਜਿਹੜਾ ਕਨਸੈਪਟ ਆ ਹੌਲੀ ਹੌਲੀ ਲੋਕਾਂ ਨੇ ਭੱਜਣਾ ਹੈ ਤੇ ਇਹਨਾਂ ਨੇ ਜੰਗਲ ਲੱਭਣੇ ਆ ਦੁਨੀਆ ਨੇ।
ਤੇ ਬਾਈ ਉਹਦੇ ਨਾਲੋਂ ਤਾਂ ਪਹਿਲਾਂ ਇਹ ਜ਼ਰੂਰੀ ਨਹੀਂ ਕਿ ਲੋਕ ਇਕੱਠੇ ਹੋ ਕੇ ਘੱਟੋ ਘੱਟ ਇੱਕ ਆਵਾਜ਼ ਤਾਂ ਚੁੱਕਣ, ਕਿਉਂਕਿ ਜੇ ਉਪਜਾਊ ਜ਼ਮੀਨਾਂ ਹੀ ਖਤਮ ਹੋ ਗਈਆਂ ਸਾਡੀਆਂ, ਅਸੀਂ ਖਾਵਾਂਗੇ ਕੀ? ਮੈਨੂੰ ਲੱਗਦਾ ਕਿ ਅੰਨ ਦੇ ਲਈ ਤਾਂ ਸਾਨੂੰ ਜ਼ਰੂਰ ਖੜਨਾ ਚਾਹੀਦਾ ਸਾਰਿਆਂ ਨੂੰ ਇਕੱਠੇ ਹੋ ਕੇ।
ਤੁਸੀਂ ਦੇਖੋ ਕੈਨੇਡਾ ਵਰਗਾ ਮੁਲਕ ਜਿਹੜਾ ਜਿਹਨੂੰ ਅਸੀਂ ਐਡਵਾਂਸ ਕਹਿੰਦੇ ਹਾਂ ਜਾਂ ਅਸੀਂ ਇੱਥੇ ਕੰਮ ਕਰਨ ਆਉਂਦੇ ਹਾਂ, ਇਹਨਾਂ ਦੀ ਖੇਤੀ ਅਮੀਰਾਂ ਨੇ ਬਹੁਤ ਪਹਿਲਾਂ ਖਾ ਲਈ। ਇੱਥੇ ਵੀ ਤਾਂ ਜਿਹੜੀ ਬੇਰੀ ਆ ਉਹ ਰੁਲਦੀ ਹੈ, ਉਹ ਕਾਰਪੋਰੇਟ ਦੀ ਮਰਜ਼ੀ ਹੈ ਕਿ ਅਸੀਂ ਖਰੀਦਣੀ ਹੈ ਕਿ ਨਹੀਂ ਖਰੀਦਣੀ। ਕਿੰਨੇ ਕਿੱਲਿਆਂ ਦੇ ਕਿੱਲੇ, ਲਾਟਾਂ ਦੇ ਲਾਟ ਵਿਹਲੇ ਪਏ ਆ ਉੱਥੇ, ਹੈ ਨਾ। ਤੋ ਪੰਜਾਬ ਤਾਂ ਉਪਜਾਊ ਖਿੱਤਾ ਹੈ ਤੇ ਲੋਕ ਮਿਹਨਤੀ ਆ ਔਰ ਸਾਡੀ ਬੈਕਬੋਨ ਆ। ਦੇਖੋ ਕਿਸਾਨੀ ਇਕੱਲੀ ਕਿਸਾਨ ਨਹੀਂ, ਜਿਹੜਾ ਮਜ਼ਦੂਰ ਭਰਾ ਕੰਮ ਕਰਦਾ ਉਹਦਾ ਵੀ ਘਰ ਚੱਲਦਾ, ਜਿਹੜਾ ਛੋਟਾ ਕਸਬਾ ਜਿਹੜਾ ਉੱਥੋਂ ਦਾ ਦੁਕਾਨਦਾਰ ਹੈ ਉਹ ਵੀ ਉਹਨਾਂ ਨਾਲ ਹੀ ਚੱਲਦਾ ਨਾ ਜੀ।
ਜੀ।
ਬਿਲਕੁਲ ਸੱਚ ਹੈ।
ਵੱਡੇ ਮਾਲ ਜਾਂ ਵੱਡੇ ਸ਼ਹਿਰਾਂ ਦਾ ਕਨਸੈਪਟ ਹੋ ਸਕਦਾ ਕਿ ਉੱਥੇ ਰਿਚ ਲੋਕ ਰਹਿੰਦੇ ਹੋਣੇ ਆ, ਬਟ ਜਿੱਦਾਂ ਹੁਣ ਸਾਡੇ ਲਾਗੇ ਮੋਰਿੰਡਾ ਸ਼ਹਿਰ ਪੈਂਦਾ, ਬਾਗਾਂ ਵਾਲਾ ਜਿਹਨੂੰ ਕਹਿੰਦੇ, ਖਮਾਣੋ ਪੈਂਦਾ ਜਾਂ ਉੱਚਾ ਪਿੰਡ ਪੈਂਦਾ, ਉੱਥੋਂ ਦੀ ਜਿਹੜੀ ਦੁਕਾਨਦਾਰੀ ਹੈ ਛੋਟੀ, ਉਹ ਤਾਂ ਉਹ ਪਿੰਡਾਂ ਵਾਲਿਆਂ ਨਾਲ ਹੀ ਚੱਲਦੀ ਹੈ ਨਾ ਜੀ।
ਜੀ।
ਤੇ ਫਿਰ ਜੇ ਕਿਸਾਨੀ ਜਾਊਗੀ ਤਾਂ ਫਿਰ ਉਹ ਵੀ ਤਾਂ ਜਾਣਗੇ, ਫਿਰ ਕੀ ਕਰਾਂਗੇ?
ਬਿਲਕੁਲ ਸੱਚ ਹੈ।
ਹਾਂ, ਇਹ ਇਕੱਲੀ ਕਿਸਾਨਾਂ ਦੀ ਨਹੀਂ ਹੁੰਦੀ, ਇਹ ਮੈਨੂੰ ਲੱਗਦਾ ਕੋਈ ਵੀ ਸਰਕਾਰ ਜਿਹੜੀ ਬਣਦੀ ਹੈ ਉਹਨਾਂ ਨੂੰ ਇਹ ਫੈਸਲਾ ਤੈਅ ਕਰਨਾ ਚਾਹੀਦਾ ਕਿ ਆਪਾਂ ਭਵਿੱਖ 'ਚ ਇਹ ਕੋਸ਼ਿਸ਼ ਕਰੀਏ ਕਿ ਜਿਹੜਾ ਸ਼ਹਿਰੀਕਰਨ ਚਲੋ ਹੋਣਾ, ਜੇ ਉਹਦੀ ਜੇ ਲੋੜ ਆ ਤਾਂ ਹੋਣਾ ਚਾਹੀਦਾ, ਬਟ ਉਹ ਇੱਕ ਹੱਦ ਉਹਦੀ ਮਿਥਣੀ ਚਾਹੀਦੀ ਹੈ ਵੀ ਇਹ ਇੱਥੋਂ ਤੱਕ ਹੀ ਸ਼ਹਿਰ ਹੈ, ਇਹ ਤੋਂ ਬਾਅਦ ਹਾਈ ਰਾਈਜ਼ ਬਿਲਡਿੰਗਾਂ ਬਣਨੀਆਂ ਤੇ ਜ਼ਮੀਨ ਨਾ ਜਾਵੇ, ਕਿਉਂਕਿ ਮੈਨੂੰ ਲੱਗਦੀ ਹੈ 25-30 ਹਜ਼ਾਰ ਕਲੋਨੀ ਹੋਣੀ ਹੈ ਪੰਜਾਬ ਜਿਹੜੀ ਬਣ ਰਹੀ ਹੈ ਤੇ 5-7 ਹਜ਼ਾਰ ਬਿਲਡਰ ਹੋਣਾ ਘੱਟੋ ਘੱਟ।
ਜੀ।